ਟਰਾਂਸਫਾਰਮ ਦੀ ਤਾਰ ਤੋਂ ਹੋਇਆ ਜੀ ਝਗੜਾ।
ਹਾਂ।
ਔਰ ਬਹੁਤ ਜ਼ਿਆਦਾ ਇਹਨਾਂ ਨੇ ਸਾਡੇ ਤੇ ਭਾਰੀ ਪਏ ਆ ਤੇ ਭਾਰੀ ਪੈ ਕੇ ਇਹਨਾਂ ਨੇ ਸਾਡੇ ਉੱਤੇ firing ਕੀਤੀ ਆ।
ਹੂੰ।
ਇਹਨਾਂ ਨੇ ਚੂੜੇ ਵੀ ਕਿਹਾ ਵਾ, ਚੂੜੇ ਕੁੱਤੇ ਕਹਿ ਕੇ ਇਹਨਾਂ ਨੇ ਕਿਹਾ ਬਾਹਰ ਨਿਕਲੋ ਤੇ ਇਹਨਾਂ ਨੇ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ। ਕਿੰਨੇ ਜਾਣੇ ਸੀਗੇ? ਕਿੰਨਾ ਕੋਲ?
ਕਿੰਨੇ ਜਾਣੇ? ਇਹ ਬਹੁਤ ਜਾਣੇ ਹੀ, ਗਿਣਤੀ ਤੋਂ ਬਗੈਰ ਸੀ।
ਹੂੰ।
ਆ ਜਾ ਆ ਜਾਓ ਗਾਂ ਨੂੰ ਚੱਲ ਜਾਂਦੇ ਯਾਰ, ਵਾਜਾਂ ਦੇ ਭੈਣ ਵਾਜੂ। ਫੜ ਆ, ਫੜ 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 ਬਣਾ ਵੀਡੀਓ ਆ, ਫੜ ਫੜ ਭੈਣ ਫੜ।
ਲਿਆਓ ਇੱਟਾਂ ਲਿਆਓ ਥੱਲੇ।
ਓਏ ਵੱਜ ਗਈ ਉਹ ਗੋਲੀ, ਓਏ ਗੋਲੀ ਵੱਜ ਗਈ ਮੁੰਡੇ ਦੇ, ਗੋਲੀ
ਓਏ ਛੇਤੀ ਆ। ਓਏ ਗੋਲੀ ਵੱਜ ਗਈ ਓਏ ਮੁੰਡੇ, ਓਏ ਕੁੱਲੇ ਦੇ ਗੋਲੀ ਵੱਜ ਗਈ ਓਏ, ਓਏ ਓਏ ਗੋਲੀ ਵੱਜ ਗਈ ਓਏ, ਓਏ ਗੋਲੀ ਵੱਜ ਗਈ ਕੁੱਲੇ ਦੇ।
ਰਾਣੀ ਕਿੱਥੇ ਆ ਓਏ? ਓਏ ਕੁੱਲੇ ਨੂੰ ਫੜ, ਕੁੱਲੇ ਨੂੰ। ਨਲਾਂ 'ਚ ਵੱਜੀ। ਓਏ ਸਾਲਿਆ ਕੁੱਲੇ ਨੂੰ ਚੁੱਕ ਲੈ।
ਓਏ ਕੁੱਲੇ ਨੂੰ ਫੜ ਓਏ।
ਗੱਡੀ ਦਾ ਗੋਲੀ ਵੱਜ ਗਈ ਮੁੰਡੇ ਦੇ।
ਓ ਗੋਲੀ ਵੱਜੀ ਓਏ।
ਸੁਖਵਿੰਦਰ ਕੌਰ।
ਕੀ ਝਗੜਾ, ਕੀ ਗੱਲ ਤੋਂ ਹੋਇਆ ਜੀ?
ਟਰਾਂਸਫਾਰਮ ਦੀ ਤਾਰ ਤੋਂ ਹੋਇਆ ਜੀ ਝਗੜਾ।
ਹਾਂ।
ਔਰ ਬਹੁਤ ਜ਼ਿਆਦਾ ਇਹਨਾਂ ਨੇ ਸਾਡੇ ਤੇ ਭਾਰੀ ਪਏ ਆ ਤੇ ਭਾਰੀ ਪੈ ਕੇ ਇਹਨਾਂ ਨੇ ਸਾਡੇ ਉੱਤੇ firing ਕੀਤੀ ਆ।
ਹੂੰ।
ਇਹਨਾਂ ਨੇ ਚੂੜੇ ਵੀ ਕਿਹਾ ਵਾ, ਚੂੜੇ ਕੁੱਤੇ ਕਹਿ ਕੇ ਇਹਨਾਂ ਨੇ ਕਿਹਾ ਬਾਹਰ ਨਿਕਲੋ ਤੇ ਇਹਨਾਂ ਨੇ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ। ਕਿੰਨੇ ਜਾਣੇ ਸੀਗੇ? ਕਿੰਨਾ ਕੋਲ?
ਕਿੰਨੇ ਜਾਣੇ? ਇਹ ਬਹੁਤ ਜਾਣੇ ਹੀ, ਗਿਣਤੀ ਤੋਂ ਬਗੈਰ ਸੀ, ਕੋਈ ਪਤਾ ਨਹੀਂ ਸੀ ਲੱਗਦਾ, ਬਹੁਤ ਜਾਣੇ।
ਹੂੰ।
ਤੇ ਫਿਰ ਅਸੀਂ ਤੇ ਭੱਜ ਕੇ ਬੱਚਿਆਂ ਨੂੰ ਅੰਦਰ ਵਾੜਿਆ ਤੇ ਇਹਨਾਂ ਨੂੰ ਫਿਰ ਅਸੀਂ ਬ- ਬੱਚਿਆਂ ਨੂੰ, ਬੱਚੇ ਕੋਠੇ ਤੇ ਚੜ੍ਹੇ।
ਤੇ ਫਿਰ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਸੀ ਜੀ?
ਹਾਂਜੀ।
ਤੇ ਆਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਆਏ।
ਤੇ ਕੀ ਕਾਰਵਾਈ ਕੀਤੀ ਉਹਨਾਂ ਨੇ?
ਉਹਨਾਂ ਨੇ ਪਰਚਾ ਦਰਜ ਕਰ ਲਿਆ।
ਹੂੰ।
ਤੇ ਹਾਂਜੀ ਹਾਂਜੀ।
ਅਰੈਸਟ ਹੋ ਗਈ ਬੰਦੇ ਦੀ ਕਿ ਨਹੀਂ? ਠੀਕ। ਅਬ ਤੁਸੀਂ ਰ- ਹੈਗੇ ਜੋ ਵੀ ਵਧੀਆ ਕਾਰਵਾਈ ਕੀਤੀ ਉਹਨਾਂ ਨੇ ਪੁਲਿਸ ਨੇ?
ਹਾਂਜੀ, ਉਹਨਾਂ ਬਹੁਤ ਵਧੀਆ ਕਾਰਵਾਈ ਕੀਤੀ ਹੈ।
ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਸਰ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਹੋਸਪਿਟਲੋਂ ਸਾਨੂੰ ਪਤਾ ਲੱਗਾ ਕਿ ਕਵਲਜੀਤ ਸਿੰਘ ਦੀ ਭੂਆ ਜੋ ਕਿ ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਹੈ ਅਤੇ ਉਹ ਰਹਿੰਦੇ ਵੀ ਮੰਜੇ 'ਤੇ ਆ। ਉਹਨਾਂ ਨੂੰ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਡਾਕਟਰ ਸਾਹਿਬ ਦਾ ਫੋਨ ਆਇਆ ਕਿਸੇ ਨੂੰ ਬੰਦੇ ਸਾਡੇ ਨੂੰ, ਉਹਨਾਂ ਦੱਸਿਆ ਕਿ ਇਹਨਾਂ ਨੇ ਐਡਮਿਟ ਕਰਵਾਇਆ ਉਹਨੂੰ ਗੋਲੀ ਮਾਰ ਕੇ।
ਝਗੜਾ ਹੋਇਆ ਕਾਹਦੀ ਗੱਲੋਂ ਜੀ, ਉਹ ਦੱਸੋ।
ਝਗੜਾ ਸਰ ਅ, ਸ਼ਨੀਵਾਰ ਸ਼ਾਮ ਨੂੰ ਅਸੀਂ ਫਿਊਜ਼ ਲਾਉਣ ਗਏ, ਫਿਊਜ਼ ਉੱਡ ਗਿਆ।
ਹੂੰ।
ਫਿਊਜ਼ ਉੱਡਣ ਤੋਂ ਬਾਅਦ ਅਸੀਂ ਪੰਜ ਸੱਤ ਮੁੰਡੇ ਜਾ ਕੇ ਫੇਸ ਲਾਉਣ ਡੇ ਜਦੋਂ, ਤੇ ਉਹਨੇ ਕਵਲਜੀਤ ਸਿੰਘ ਆਇਆ ਤੇ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਸ਼ਰਾਬ ਨਾਲ ਬਿਲਕੁਲ ਰੱਜਿਆ ਸੀ।
ਠੀਕ। ਹੂੰ।
ਠੀਕ ਹੈ ਜੀ। ਉਹਨੇ ਕੀ ਕੀਤਾ ਕਿ ਮੁੰਡਾ ਅਸੀਂ ਉੱਤੇ ਚੜ੍ਹਾਇਆ ਜਿਹੜਾ, ਉਹਨੂੰ ਕਹਿੰਦਾ ਵੀ ਤੂੰ ਥੱਲੇ ਆ ਜਾ, ਨਹੀਂ ਤੇ ਮੈਂ ਸੋਚ ਜਾਤੀ ਸੂਚਕ ਸ਼ਬਦ ਬੋਲ ਬਹੁਤ ਕੁਝ ਬੋਲਿਆ ਉਹਨੇ ਸਰ, ਇੰਨੇ ਗੰਦੀਆਂ ਗਾਲਾਂ ਕੱਢੀਆਂ, ਜਾਤੀ ਸੂਚਕ ਸ਼ਬਦ ਬੋਲੇ।
ਹੂੰ। ਜਾਤੀ ਸੂਚਕ ਬੋਲੇ ਸੀ? ਹੂੰ।
ਬੜਾ ਕੁਝ ਉਹਨੇ ਬੋਲ ਕੇ ਉਹਨੇ ਕਿਹਾ ਕਿ ਤੂੰ ਥੱਲੇ ਆ ਜਾ, ਨਹੀਂ ਤੇ ਮੈਂ ਤੈਨੂੰ ਨਾਲ ਲਾ ਦੇਣਾ।
ਹੂੰ
ਬਸ ਇੰਨੀ ਗੱਲ ਕਹੀ ਤਾਂ ਉਹਨੇ ਸੱਚੀ ਉਹਨੇ ਉਹ ਜਿਹੜਾ ਸਵਿੱਚ ਸੀ ਉਹਦਾ ਲਾਤਾ ਟਰਾਂਸਫਾਰਮਰ ਦਾ, ਤੇ ਉਹ ਮੁੰਡੇ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ।
ਹੂੰ ਹੂੰ
ਠੀਕ ਆ, ਉਸ ਤੋਂ ਬਾਅਦ ਉਹਨੇ ਗਾਲਾਂ ਕੱਢੇ। ਚਲੋ ਮੈਂ ਉਹਨਾਂ ਨੂੰ ਆਪਣੇ ਸਾਰੇ ਬੰਦਿਆਂ ਨੂੰ ਸਮਝਾਇਆ ਵੀ ਨਹੀਂ, ਆਪਾਂ ਲੜਾਈ ਝਗੜਾ ਨਹੀਂ ਕਰਨਾ, ਕਿਉਂਕਿ ਇਹ ਸ਼ਰਾਬੀ ਆ, ਤੇ ਸ਼ਰਾਬੀ ਬੰਦੇ ਨਾਲ ਆਪਾਂ ਮੁੜ ਕੇ ਸਾਨੂੰ ਸਾਰਿਆਂ ਝੂਠੇ ਕਰਨਾ ਕਿ ਉਹਨੇ ਤੇ ਸ਼ਰਾਬ ਪੀਤੀ, ਤੁਸੀਂ ਥੋੜ੍ਹੀ ਪੀਤੀ।
ਹੂੰ
ਅਸੀਂ ਘਰ ਨੂੰ ਆ ਗਏ ਆ।
ਹੂੰ
ਜਦੋਂ ਘਰ ਨੂੰ ਆ ਗਏ ਆ ਤੇ ਉਸ ਤੋਂ ਬਾਅਦ ਇਹਨੇ ਦੋ ਘੰਟੇ ਬਾਅਦ ਆਪਣੇ ਮੁੰਡੇ ਸੱਦ ਕੇ ਪਤਾ ਨਹੀਂ ਕਿੱਥੋਂ ਲਾਗੇ ਪਿੰਡਾਂ ਤੋਂ, ਤੇ ਇਹਨਾਂ ਨੇ firing ਸ਼ੁਰੂ ਕਰ ਦਿੱਤੀ।
ਕਿੰਨੇ ਟੋਟਲ ਮੁੰਡੇ ਸੀ, ਕਿੰਨੇ ਬੰਦੇ ਸੀ?
ਘੱਟੋ ਘੱਟ ਪੱਚੀ ਤੀਹ ਬੰਦੇ।
ਹਾਂ, ਤੇ ਕਿੰਨੇ ਰਾਉਂਡ ਫਾਇਰ ਕੀਤੇ ਉਹਦੇ?
ਹਾਂਜੀ, ਘੱਟੋ ਘੱਟ ਉਹਨਾਂ ਨੇ ਤੀਹ ਪੈਂਤੀ ਰੌਂਦ ਫਾਇਰ ਕੀਤੇ।
ਜਿਨ੍ਹਾਂ ਵਿੱਚੋਂ ਕਿੰਨੇ ਜਣੇ ਫੱਟੜ ਹੋਏ?
ਦੋ ਜਣੇ ਫੱਟੜ ਹੋਏ, ਇੱਕ ਪੱਚੀ ਛੱਬੀ ਸਾਲ ਦਾ ਲੜਕਾ, ਉਹ ਮੇਰੇ ਚਾਚੇ ਦਾ ਬੇਟਾ, ਤੇ ਇੱਕ ਮੇਰੀ ਚਾਚੀ, ਉਹਨਾਂ ਦੇ ਵੱਖੀ ਦੇ ਵਿੱਚ ਲੱਗੀ ਗੋਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਅ, ਜੀ ਸਰ, ਆਪਣਾ ਨਾਮ ਦੱਸ ਕੇ ਤੇ ਕੀ ਮੈਂ
ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਕਰਨ ਵੇਰਕਾ, ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਜੋ ਪਿਛਲੇ ਦਿਨੀ ਹੀ ਮਹਿਣੀਆਂ ਪਿੰਡ ਦੇ ਵਿੱਚ ਇੱਕ ਟਰਾਂਸਫਾਰਮ ਉੱਤੇ ਤਾਰ ਲਗਾਉਣ ਤੋਂ ਐਸੀ ਭਾਈਚਾਰੇ ਉੱਤੇ ਉੱਥੋਂ ਦੇ ਸਰਪੰਚ ਨੇ ਅਤੇ ਸਰਪੰਚ ਦੇ ਸਾਥੀਆਂ ਨੇ ਸਿੱਧੀ firing ਕੀਤੀ, ਜੋ ਕਿ ਉਹਦੇ ਵਿੱਚੋਂ ਦੋ ਜਾਣੇ ਜ਼ਖਮੀ ਹੋ ਗਏ, ਇੱਕ ਲੇਡੀਜ਼ ਅਤੇ ਜੈਂਟਸ, ਜੋ ਅਮਨਦੀਪ ਹਸਪੀਟਲ ਐਡਮਿਟ ਨੇ।
ਹੂੰ।
ਧੰਨਵਾਦ ਕਰਦੇ ਹਾਂ ਐਸ ਐਚ ਓ ਜੀ ਦਾ, ਜਿਨ੍ਹਾਂ ਨੇ ਉਸੇ ਵੇਲੇ ਆ ਕੇ ਤਿੰਨ ਸੌ ਸੱਤ ਦੇ ਪਰਚੇ ਕੱਟੇ ਅਤੇ ਸਰਪੰਚ ਨੂੰ ਅਰੈਸਟ ਕੀਤਾ। ਪਰ ਅੱਜ ਹੀ ਇਹ ਗੱਲ ਸੁਣਨ ਨੂੰ ਆ ਰਹੀ ਆ, ਜੋ ਸਰਪੰਚ ਦੇ ਪਰਿਵਾਰ ਵੱਲੋਂ ਉਹਨਾਂ ਦੇ ਹੀ ਘਰ ਦੀ ਇੱਕ ਲੇਡੀ ਨੂੰ ਗੋਲੀ ਮਾਰ ਕੇ, ਕਹਿਣ ਦਾ ਭਾਅ ਸ਼ਰਲੇ ਮਾਰ ਕੇ ਐਡਮਿਟ ਕੀਤਾ ਗਿਆ, ਉਹ ਇਸ ਕਰਕੇ ਜੋ ਕਿ ਪਰਚੇ ਜਿਹੜੇ ਕ੍ਰੋਸ ਹੋ ਸਕਣ। ਪਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹ ਚੀਜ਼ ਨੂੰ ਇਨਵੈਸਟੀਗੇਸ਼ਨ ਕੀਤਾ ਜਾਵੇ ਚੰਗੀ ਤਰ੍ਹਾਂ, ਜੋ ਇਹਨਾਂ ਨੇ ਜਾਣ ਬੁੱਝ ਕੇ ਐਸੀ ਭਾਈਚਾਰੇ ਦੇ ਉੱਤੇ ਜੋ ਪਰਚੇ ਕ੍ਰੋਸ ਕਰਾਉਣ ਦੇ ਤਹਿਤ ਜੋ ਇਹ ਸਾਜ਼ਿਸ਼ ਕੀਤੀ ਆ, ਇਹ ਵੀ ਇਹਨਾਂ ਦੇ ਬਣਦੀ ਕਾਰਵਾਈ ਇਹਨਾਂ ਉੱਤੇ ਕੀਤੀ ਜਾਵੇ। ਅੱਜ ਐਸ ਐਚ ਓ ਸਾਹਿਬ ਕੋ ਹੁਣੇ ਹੀ ਮਿਲ ਕੇ ਆਏ ਆ ਜੰਡਿਆਲੇ ਥਾਣੇ ਦੇ ਵਿੱਚ। ਸਾਰਾ ਪਰਿਵਾਰ ਅਤੇ ਪਿੰਡ ਦੇ ਮੋਹਤਬਾਰ ਅਤੇ ਐਸੀ ਭਾਈਚਾਰਾ ਸਾਰਾ ਅੱਜ ਇਕੱਠਾ ਵਾ, ਜੋ ਕਿ ਐਸ ਐਚ ਓ ਸਾਹਿਬ ਨੇ ਵੀ ਆਸ਼ਵਾਸਨ ਦਵਾਇਆ ਵਾ ਵੀ ਜੋ ਉਹਨਾਂ ਨੇ ਇਹ ਸਾਜ਼ਿਸ਼ ਕੀਤੀ ਆ ਜਾਂ ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਉਹ ਇੱਕ ਬਿਲਕੁਲ ਹੀ ਝੂਠ ਆ। ਐਸ ਐਚ ਓ ਸਾਹਿਬ ਦਾ ਧੰਨਵਾਦ ਕਰਦੇ ਆ, ਉਹ ਇਸ ਕੇਸ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਜਾਂਚ ਕਰਨ।
ਕਰਨ ਜੀ, ਮੌਕੇ ਦੀ ਕੋਈ ਸੀਸੀਟੀਵੀ ਜਾਂ ਵੀਡੀਓ ਹੋਈ ਹੋਈ ਹੈ?
ਹਾਂ ਹਾਂਜੀ, ਬਿਲਕੁਲ ਜੀ। ਜੋ ਪਰਚੇ, ਜੋ firing ਕੀਤੀ ਗਈ ਹੈ ਐਸਸੀ ਭਾਈਚਾਰੇ ਉੱਤੇ ਟਰਾਂਸਫਾਰਮ ਨੂੰ, ਉਹਦੀ ਵੀਡੀਓ ਵੀ ਸਾਰਾ ਕੁਛ ਐਸ ਐਚ ਓ ਸਾਹਿਬ ਨੂੰ ਵੀ ਦਿੱਤੀ ਹੈ ਔਰ ਡੀ ਐਸ ਪੀ ਸਾਹਿਬ ਵੱਲੋਂ ਵੀ, ਐਸ ਐਸ ਪੀ ਸਾਹਿਬ ਵੱਲੋਂ ਵੀ ਪਰਚੇ ਦਰਜ ਕਰ ਦਿੱਤੇ ਗਏ ਸੀ।
ਹੂੰ ਹੂੰ ਕਿੰਨਾ ਦੇ ਕਿੰਨਾ ਦੇ ਉੱਤੇ ਫਾਇਰ ਕੀਤੇ ਗਏ, ਉਹ ਜਾਨੀ ਮਾਲੀ ਕੋਈ ਨੁਕਸਾਨ?
ਬਿਲਕੁਲ ਜੀ, ਦੋ ਜਾਣਿਆਂ ਉੱਤੇ firing ਕੀਤੇ ਗਏ, ਇੱਕ ਲੇਡੀਜ਼, ਇੱਕ ਲੜਕਾ ਜੀ,
ਹੂੰ
ਜਿਨ੍ਹਾਂ ਦੇ ਇੱਕ ਆਪਣੇ ਚੂਲੇ 'ਤੇ ਉਹਨਾਂ ਦੇ ਗੋਲੀ ਵੱਜੀ ਆ, ਇੱਕ ਬੈਕ ਹੱਡੀ ਦੇ।
ਅਮਨਦੀਪ ਹੂੰ ਖਤਰੇ ਤੋਂ ਬਾਹਰ ਹੈ ਜੀ ਹੁਣ?
ਉਹ ਹਜੇ ਕੁਛ ਕਹਿ ਨਹੀਂ ਸਕਦੇ, ਅਮਨਦੀਪ ਹੋਸਪਿਟਲ ਐਡਮਿਟ ਆ।
ਹਾਂਜੀ। ਤੇ ਕਿਹੜੀ ਦੂਸਰੀ ਪਾਰਟੀ ਵੱਲੋਂ ਤੁਸੀਂ ਕਿਹਾ ਵੀ ਸ਼ਰਲੇ ਮਾਰੇ ਗਏ, ਉਹ ਉਹਨਾਂ ਨੂੰ ਕਦੋਂ ਐਡਮਿਟ ਕਰਾਇਆ ਗਿਆ ਤੇ ਤੁਹਾਡੇ ਬੰਦੇ ਕਦੋਂ ਐਡਮਿਟ ਸੀਗੇ?
ਉਹ ਅੱਜ ਹੀ ਸੁਣਨ ਨੂੰ ਮਿਲਿਆ ਜੀ ਵੀ ਇੱਦਾਂ ਉਹ ਇਹ ਸਾਜ਼ਿਸ਼ ਕਰ ਰਹੇ ਆ ਵੀ ਆਪਣੇ ਹੀ ਕਿਸੇ ਘਰ ਦੇ ਮੈਂਬਰ ਨੂੰ ਗੋਲੀ ਮਾਰ ਕੇ ਜਾਂ ਸ਼ਰਲੇ ਮਾਰ ਕੇ।
ਹੂੰ ਤੁਹਾਨੂੰ ਲੱਗਦਾ ਨਹੀਂ ਜਾਣ ਜਾਣ ਬੁੱਝ ਕੇ ਕੇਸ ਨੂੰ ਅੰਜਾਮ?
ਹਾਂਜੀ ਹਾਂ, ਜਾਣ ਬੁੱਝ ਕੇ, ਜਾਣ ਬੁੱਝ ਕੇ ਜੀ, ਤਿੰਨ ਸੌ ਸੱਤ ਦਾ ਪਰਚਾ ਕ੍ਰੋਸ ਹੋ ਸਕੇ ਵੀ ਐਸੀ ਭਾਈਚਾਰੇ ਉੱਤੇ ਵੀ ਕਿਸੇ ਹਿਸਾਬ ਨਾਲ ਜਾਂ ਪੈਸੇ ਦੇ ਜ਼ੋਰ ਨਾਲ ਕੁਛ ਕਰ ਸਕੀਏ, ਇਸ ਕਰਕੇ ਉਹ ਸਾਜ਼ਿਸ਼ ਕਰ ਰਹੇ ਆ।
ਹੂੰ ਹੂੰ ਹੂੰ
ਪਰ ਐਸ ਐਚ ਓ ਸਾਹਿਬ ਨੇ ਨਕਾਰਤਾ ਇਹ ਗੱਲ। ਅੱਜ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਆਸ਼ਵਾਸਨ ਦਵਾਇਆ ਸਾਨੂੰ, ਸਾਰੇ ਸਮਾਜ ਨੂੰ ਅਤੇ ਪਰਿਵਾਰਾਂ ਨੂੰ ਵੀ ਇੱਦਾਂ ਦੀ ਸਾਜ਼ਿਸ਼ ਨਹੀਂ ਹੋਣ ਦਿੱਤੀ ਜਾਵੇਗੀ।
ਹੂੰ ਪ੍ਰਸ਼ਾਸਨ ਅਕਸਰ ਹੀ ਆਪਣੇ ਸਵਾਲਾਂ 'ਚ ਘਿਰਦਾ ਹੋਇਆ ਨਜ਼ਰ ਆਉਂਦਾ ਕਿ ਕੰਮ ਨਹੀਂ ਕਰਦੇ ਤੁਸੀਂ ਪਹਿਲੇ ਕਿਵੇਂ?
ਆ ਬਿਲਕੁਲ ਜੀ, ਮੈਂ ਜੋ ਸਾਡੇ ਜੰਡਿਆਲੇ ਥਾਣੇ ਦੇ ਮੁਖਤਾਰ ਸਿੰਘ ਇੰਚਾਰਜ ਨੇ, ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਉਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਉਹਨਾਂ 'ਚੋਂ ਇੱਕ ਲੜਕੇ ਨੇ ਅਗਲੇ ਦਿਨ ਕੈਨੇਡਾ ਜਾਣਾ ਸੀ, ਜੋ ਐਲ ਓ ਸੀ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਢਾਈ ਵਜੇ ਹੀ ਜਾਰੀ ਕਰਤੀ, ਉਹਨੂੰ ਬਾਹਰ ਜਾਣ ਨਹੀਂ ਦਿੱਤਾ। ਇਹ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਠੀਕ।
ਪਿੰਡ ਮਹਿਣੀਆਂ ਕੁਹਾੜਾ ਦੇ ਵਿੱਚ ਨਾ ਝਗੜਾ ਹੋਇਆ ਸੀ ਟਰਾਂਸਫਾਰਮਰ ਦੇ ਫਿਊਜ਼ ਲਾਉਣ ਤੋਂ ਫਿਊਜ਼ ਲਾਉਣ ਤੋਂ ਉੱਥੇ ਤਰਕਾ ਤਕਰਾਰ ਹੋ ਗਿਆ।
ਹੂੰ
ਉਹਦੇ ਤੋਂ ਬਾਅਦ ਦੇ ਵਿੱਚ ਦੂਜੀ ਪਾਰਟੀ ਆਈ ਵੀ ਬੱਤੀ ਕਿਉਂ ਬੰਦ ਹੋ ਗਈ, ਇੰਨਾ ਚਿਰ ਹੋ ਗਿਆ ਬੱਤੀ ਬੰਦ ਹੋਈ ਨੂੰ। ਇੱਕ ਨੇ ਲਾਇਸੈਂਸੀ ਹਥਿਆਰ ਦੇ ਨਾਲ ਫਾਇਰ ਕਰਤੇ, ਇੱਕ ਲੇਡੀਜ਼ ਦੇ ਫਾਇਰ ਲੱਗ ਗਏ। ਉਹਨਾਂ ਵਿੱਚ ਜਿਹੜੇ ਦੋਸ਼ੀ ਜਿਨ੍ਹਾਂ ਦੇ ਮੁਕੱਦਮਾ ਦਰਜ ਹੋਇਆ, ਉਹਨਾਂ 'ਚੋਂ ਇੱਕ ਦੋਸ਼ੀ ਫੜ ਲਿਆ, ਬਾਕੀ ਛਾਪੇਮਾਰੀ ਹੋ ਰਹੀ ਹੈ ਜੀ, ਬਾਕੀ ਦੋਸ਼ੀ ਫੜੇ ਜਾਣ।
ਠੀਕ ਹੈ।